ਲਓ ਜੀ, ਇਹ ਆ ਗੁੜ ਦਾ ਸਭ ਤੋਂ ਵੱਡਾ ਪਲਾਂਟ, ਜੋ ਆਪਣੀ ਕਿਸਮ ਦੇ ਪੂਰੇ ਭਾਰਤ ਦੇ ਵਿੱਚ ਸਿਰਫ ਦੋ ਪਲਾਂਟ ਆ। ਇਹ ਉਹਦਾ ਅੰਦਰਲਾ ਪਾਸਾ ਆ। ਆਪਾਂ ਤੁਹਾਨੂੰ ਇਸ ਵਿਸ਼ੇ ਤੇ ਵੀਡੀਓ ਦਿਖਾਉਣ ਜਾ ਰਹੇ ਹਾਂ ਕਿ ਇਹ ਇੰਨੀ ਹੀਟ ਕਿਵੇਂ ਪ੍ਰੋਡਿਊਸ ਕਰਦਾ ਆ ਔਰ ਇੱਕੋ ਸਮੇਂ ਜਿੱਥੇ ਚਾਰ ਪੱਤਾਂ ਨਿਕਲਦੀਆਂ ਆ, ਇੰਨੀ ਭਾਰੀ ਮਾਤਰਾ ਦੇ ਵਿੱਚ ਗੁੜ ਨਿਕਲਦਾ ਆ, ਇਹ ਇੰਨੀ ਜ਼ਿਆਦਾ ਹੀਟ ਕਿਵੇਂ ਪ੍ਰੋਡਿਊਸ ਹੁੰਦੀ ਆ ਤੇ ਕੀ ਵਰਤਿਆ ਜਾਂਦਾ ਇਹਦੇ ਵਿੱਚ ਜਿਹਦੇ ਨਾਲ ਕਿ ਇਹ ਇੰਨੀ ਭਾਫ ਔਰ ਹੀਟ। ਸਾਰਾ ਪੂਰੀ ਤਰ੍ਹਾਂ ਡਿਟੇਲ ਨਾਲ ਡਿਟੇਲ ਵਿੱਚ ਜਾਣਨ ਲਈ ਆਓ ਆਪਾਂ ਤੁਹਾਨੂੰ ਇਸ ਪਲਾਂਟ ਦੇ ਅੰਦਰ ਲੈ ਕੇ ਜਾਂਦੇ ਹਾਂ ਤੇ ਇਹਨੂੰ ਬਰੀਕੀ ਨਾਲ ਜਰਾ ਸਮਝਣ ਵਾਸਤੇ ਆਓ ਵੀਡੀਓ ਨੂੰ ਡਿਟੇਲ ਵਿੱਚ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਇੱਕ ਵਾਰ ਫਿਰ ਤੁਹਾਡੇ ਲਈ ਨਵੀਂ ਅਤੇ ਰੋਚਕ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਅਸੀਂ ਆਪਣੇ ਚੈਨਲ ਦੇ ਉੱਤੇ। ਆਪਾਂ ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਇਹ ਵੀਡੀਓ ਪਾਈ ਸੀ ਗੁੜ ਦੇ ਬਾਰੇ ਕਿ ਪੰਦਰਾਂ ਵੀਹ ਮਿੰਟ ਵਿੱਚ ਇੱਥੇ ਪੱਤ ਤਿਆਰ ਹੁੰਦੀ ਆ, ਤੇ ਕਈ ਸਾਨੂੰ ਮੈਸ ਉਹਦੇ ਮੈਸੇਜ ਆਏ ਸੀਗੇ ਔਰ ਕਮੈਂਟ ਆਏ ਸੀਗੇ ਕਿ ਇਹ ਕਿਸ ਤਰ੍ਹਾਂ ਹੀਟਿੰਗ ਪ੍ਰੋਡਕਟ ਕਰਦਾ ਆ। ਉਹਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਅੱਜ। ਇਹ ਨਾ ਪਲਾਂਟ ਦੇ ਬਾਹਰਲੇ ਪਾਸੇ ਲੱਗਾ ਹੋਇਆ ਆ ਔਰ ਇਹ ਸ਼ਾਂਤੀ ਇੰਡੀਆ ਸ਼ਾਂਤੀ ਇੰਡੀਆ ਵਾਲਿਆਂ ਦਾ ਇਹ ਮੈਂ ਬੋਰਡ ਜਿਹੜਾ ਤੁਹਾਨੂੰ ਦਿਖਾ ਰਿਹਾ ਉਹਨਾਂ ਦਾ ਇਹ ਬੋਇਲਰ ਆ ਔਰ ਇਹ ਲੱਗਾ ਹੋਇਆ ਆ। ਇਹਦੇ ਵਿੱਚ ਨਾ ਸਵੇਰੇ ਤੋਂ ਇਹਨੂੰ ਹੀਟਿੰਗ ਸ਼ੁਰੂ ਕਰ ਦਿੰਦੇ ਆ। ਇੱਕ ਬੰਦਾ ਜਿਹੜਾ ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਉਹ ਉਹਦਾ ਸਿਰਫ ਇਹੀ ਕੰਮ ਆ। ਪਹਿਲਾਂ ਤਾਂ ਲੱਕੜ ਦੇ ਗੁੱਲੇ ਵਗੈਰਾ ਪਾ ਕੇ, ਉਸ ਤੋਂ ਬਾਅਦ ਜੋ ਵੀ ਆਹ ਦੇਖੋ ਇਹ ਪੀੜ ਵਗੈਰਾ ਇਹ ਇਹਦੇ ਵਿੱਚ ਪਾਈ ਜਾਣਾ ਆ ਔਰ ਇਹਦੇ ਉੱਤੇ ਟੈਂਪਰੇਚਰ ਵਾਲੀ ਸੂਈ ਲੱਗੀ ਓ ਆ ਔਰ ਉਹ ਦੱਸਦੀ ਆ ਕਿ ਇਹ ਕਿੰਨੀ ਕਿੰਨੀ ਪ੍ਰੋਡਿਊਸ ਕਰ ਰਿਹਾ ਆ। ਤੇ ਇਹ ਥੱਲੇਲੇ ਪਾਸੇ ਜਿਹੜਾ ਲੱਗਾ ਹੋਇਆ ਆ, ਇਹ ਇੱਥੋਂ ਸਵਾਹ ਬਾਹਰ ਕੱਢਦੇ ਆ। ਤੇ ਇਹ ਇੱਧਰਲੇ ਪਾਸੇ ਦੋ ਮੋਟਰਾਂ ਲੱਗੀਆਂ ਹੋਈਆਂ ਆ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਆ। ਉਹ ਪਰਲੇ ਪਾਸੇ ਵਾਲੀ ਉਹ ਜੋ ਦਿਖਾ ਰਿਹਾ ਆ, ਉਹ ਪਾਣੀ ਵਾਲਾ ਪੰਪ ਆ ਜੋ ਇਹਦੇ ਵਿੱਚ ਨੂੰ ਪਾਣੀ ਮਾਰਦਾ ਆ, ਤੇ ਇਹ ਇੱਥੋਂ ਹਵਾ ਜਾ ਰਹੀ ਆ। ਤੇ ਦੋਨੋਂ ਇਹ ਰਲ ਕੇ ਵਿੱਚ ਹੀਟ ਦੇ ਨਾਲ ਪਾਣੀ ਭਾਫ ਪੈਦਾ ਕਰਦਾ ਆ ਔਰ ਸਟੀਮ ਪੂਰੇ ਪ੍ਰੈਸ਼ਰ ਦੇ ਨਾਲ ਇਸ ਪਲਾਂਟ ਦੇ ਅੰਦਰ ਦਾਖਲ ਹੁੰਦੀ ਆ, ਜਿਹੜੀ ਇੱਕੋ ਵੇਲੇ ਚਾਰ ਕੜਾਹਿਆਂ ਨੂੰ ਹੀਟ ਦਿੰਦੀ ਆ। ਤੇ ਇਹ ਪਾਣੀ ਦਾ ਲੇਵਲ ਆ ਪੂਰੀ ਤਰ੍ਹਾਂ ਨਾਲ। ਇੱਕ ਬੰਦਾ ਇਸੇ ਕੰਮ ਤੇ ਰਹਿੰਦਾ ਆ ਪੂਰੀ ਤਰ੍ਹਾਂ ਨਾਲ। ਇਹ ਉੱਪਰ ਫਿਰ ਸੂਈ ਲੱਗੀ ਹੋਈ ਆ ਜੋ ਇਹਦੀ ਕੁੱਲ ਹੀਟ ਪ੍ਰੋਡਕਸ਼ਨ ਨੂੰ ਦੱਸਦੀ ਆ ਸੌ ਤੇ। ਇਹ ਦੇਖੋ, ਤੇ ਇਹ ਸਵੇਰ ਤੋਂ ਸ਼ੁਰੂ ਚਾਲੂ ਕਰ ਦਿੰਦੇ ਆ।
ਤੇ ਇਹ ਹਵਾ ਵਾਸਤੇ ਆ, ਜਿਹੜੀ ਵਿੱਚ ਨੂੰ ਹਵਾ ਜਾਂਦੀ ਆ। ਤੇ ਇਹ ਦੋ ਮੋਟਰਾਂ ਦੇ ਸਟਾਰਟਰ ਆ ਇੱਥੇ ਲੱਗੇ ਹੋਏ ਆ ਜਿਹੜੇ, ਤੇ ਇਹ ਪਾਈ ਜਾ ਰਿਹਾ ਆ। ਪਾ ਕੇ ਆਪਾਂ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨੇ ਦੱਸਿਆ ਕਿ ਸਵੇਰ ਨੂੰ ਚਾਰ ਵਜੇ ਤੋਂ ਸਟਾਰਟ ਕਰਕੇ ਦੋ ਤਿੰਨ ਘੰਟੇ ਇਹਨੂੰ ਹੀਟ ਪ੍ਰੋਡਿਊਸ ਕਰਨ ਲਈ ਲੱਗਦੇ ਆ ਪੂਰੀ ਤਰ੍ਹਾਂ ਨਾਲ ਗਰਮ ਹੋਣ ਲਈ। ਤੇ ਇਹ ਪਾਈਪ ਅੰਦਰ ਨੂੰ ਆਉਂਦਾ ਆ, ਸਟੀਮ ਬੇਸਡ ਆ ਇਹ, ਸਟੀਮ ਭਾਫ ਬੇਸਡ, ਔਰ ਇਹਦੇ ਵਿੱਚ ਹੀ ਪ੍ਰੈਸ਼ਰ ਅੰਦਰ ਨੂੰ ਆਉਂਦਾ ਆ। ਇਹ ਦੇਖੋ, ਤੇ ਕੱਲੇ ਕੱਲੇ ਅਲੱਗ-ਅਲੱਗ ਪਾਈਪ ਲਾਏ ਹੋਏ ਆ, ਔਰ ਇਹ ਅਲੱਗ-ਅਲੱਗ ਪਾਈਪ ਅੱਗੇ ਜਾ ਕੇ ਕੱਲੇ ਕੱਲੇ ਚੌਹਾਂ ਕੜਾਹਿਆਂ ਨੂੰ ਹੀਟ ਪ੍ਰੋਡਿਊਸ ਕਰਕੇ ਦਿੰਦੇ ਆ। ਇਹ ਪੱਤ ਪਾਈ ਹੋਈ ਆ। ਇਹਦੇ ਬਾਰੇ ਤਾਂ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ ਵਿੱਚ ਦੱਸ ਹਟੇ ਆ। ਔਰ ਇਹ ਇੱਕ ਲਾਈਨ ਦੇ ਵਿੱਚ ਚਾਰੇ ਹੀ ਕੜਾਹੇ ਆ ਜਿਹੜੇ ਤੁਹਾਨੂੰ ਦਿਸ ਰਹੇ ਆ। ਇਹ ਨਾ ਆਪਣੀ ਕਿਸਮ ਦਾ ਪੰਜਾਬ ਵਿੱਚ ਸਿਰਫ ਦੂਜਾ ਪਲਾਂਟ ਆ, ਇਸੇ ਬਾਰੇ ਚਾਲੂ ਕੀਤਾ। ਔਰ ਇਹ ਕੜਾਹੇ ਦੇ ਥੱਲੇ ਵਾਲਾ ਹਿੱਸਾ ਤੁਹਾਨੂੰ ਲਾਗੇ ਤੋਂ ਦਿਖਾ ਰਹੇ ਆ। ਇਹ ਤਿੰਨ ਪਾਸਿਆਂ ਤੋਂ ਇਹਨੂੰ ਇਹ ਦੇਖੋ। ਔਰ ਇਹ ਗੱਭੇ ਵਾਲਾ ਜਿਹੜਾ ਆ, ਇਹ ਵਾਸ਼ਪੀਕਰਨ ਰਾਹੀਂ ਜੋ ਪਾਣੀ ਨਿਕਲਦਾ ਆ ਉਹਨੂੰ ਬਾਹਰ ਕੱਢਣ ਵਾਸਤੇ ਆ। ਉਹ ਥੱਲੇ ਜੋ ਪਾਈਪ ਲੱਗਾ ਹੋਇਆ ਆ ਉਸ ਰਾਹੀਂ ਪਾਣੀ ਬਾਹਰ ਨਿਕਲਦਾ ਆ, ਜਿਹੜਾ ਕਿ ਬਹੁਤ ਗਰਮ ਪਾਣੀ ਆ ਜਦੋਂ ਬਾਹਰ ਵੀ ਨਿਕਲਦਾ ਆ। ਔਰ ਇਹ ਕੜਾਹੇ ਨੂੰ ਉਲਟਾਉਣ ਵਾਸਤੇ ਸਿਸਟਮ ਆ ਜਦੋਂ ਉਹਦੇ ਵਿੱਚੋਂ ਪੱਤ ਕੱਢਦੇ ਆ। ਤੇ ਇਹ ਮੈਲ ਕੱਢ ਰਹੇ ਆ। ਔਰ ਇਹਨਾਂ ਦਾ ਦਾਅਵਾ ਆ ਕਿ ਇੱਥੇ ਬਿਲਕੁਲ ਔਰਗੈਨਿਕ ਵਿਧੀ ਰਾਹੀਂ ਬਿਨਾਂ ਕਿਸੇ ਕੈਮੀਕਲ ਤੋਂ ਗੁੜ ਤਿਆਰ ਕੀਤਾ ਜਾਂਦਾ ਆ, ਬਿਲਕੁਲ ਸ਼ੁੱਧ ਔਰ ਸਿਰਫ ਗੰਨਿਆਂ ਦੇ ਰਸ ਦੇ ਸਹਾਰੇ। ਹਾਂ, ਜਿਵੇਂ ਕਿ ਸਾਡੇ ਪੁਰਾਤਨ ਸੱਭਿਆਚਾਰ ਵਿੱਚ ਪ੍ਰਚਲਿਤ ਆ ਗੁੜ ਨੂੰ ਨਿਖਾਰਨ ਵਾਸਤੇ, ਜਾਂ ਜਦੋਂ ਇਹ ਤੁਸੀਂ ਦੇਖ ਰਹੇ ਆ ਮੈਲ ਕੱਢਦੇ ਆ ਜਦੋਂ ਰਸ ਦੇ ਵਿੱਚੋਂ। ਤੇ ਇਹ ਬਾਹਰ ਵੱਲ ਨੂੰ ਜਿਹੜਾ ਪਾਈਪ ਤੁਹਾਨੂੰ ਮੈਂ ਦਿਖਾ ਰਿਹਾ ਸੀ ਇਹ ਆ। ਔਰ ਇਹ ਇੰਨਾ ਗਰਮ ਪਾਣੀ ਬਾਹਰ ਨੂੰ ਕੱਢਦਾ ਆ ਕਿ ਇਹਦੇ ਉੱਤੇ ਬੇਸ਼ੱਕ ਸਿਆਲ ਵਿੱਚ ਵੀ ਗੀਜ਼ਰ ਦੀ ਤਰ੍ਹਾਂ ਪਾਣੀ ਬਾਹਰ ਆ ਰਿਹਾ, ਦੇਖੋ ਭਾਫ।
ਇਹ ਦੇਖੋ, ਔਰ ਇੱਥੇ ਸਿਰਫ ਪੰਦਰਾਂ ਤੋਂ ਲੈ ਕੇ ਵੀਹ ਮਿੰਟ ਦੇ ਵਿੱਚ ਇੰਨੀ ਹੀਟ ਆ, ਔਰ ਪੰਦਰਾਂ ਵੀਹ ਮਿੰਟ ਦੇ ਵਿੱਚ ਰਸ ਪਾਉਣ ਤੋਂ ਬਾਅਦ ਪੱਤ ਤਿਆਰ ਹੋ ਜਾਂਦੀ ਆ ਪੂਰੀ ਤਰ੍ਹਾਂ ਨਾਲ, ਇੰਨੇ ਘੱਟ ਸਮੇਂ ਦੇ ਵਿੱਚ। ਔਰ ਇਹ ਦੇਖੋ, ਔਰ ਸਿਸਟਮ ਲੱਗਾ ਆ, ਉਹਨੂੰ ਜਿੱਕ ਨੂੰ ਖੋਲ੍ਹ ਕੇ ਘੁਮਾਉਂਦੇ ਆ। ਤੇ ਇਹ ਦੇਖੋ, ਆਪਾਂ ਤੁਹਾਨੂੰ ਬਿਲਕੁਲ ਸ਼ਾਰਟਕੱਟ ਦੇ ਵਿੱਚ ਦਿਖਾਇਆ ਆ, ਜ਼ਿਆਦਾ ਟਾਈਮ ਨਾ ਲੈਂਦੇ ਹੋਏ। ਔਰ ਇਹ ਉਹਨੂੰ ਜਿਸ ਤਰ੍ਹਾਂ ਕਿ ਗੁੜ ਦੀ ਚਾਂਟ ਮਾਰੀ ਜਾਂਦੀ ਆ। ਬਹੁਤ ਵੱਡੀ ਮਾਤਰਾ ਦੇ ਵਿੱਚ ਗੁੜ ਤਿਆਰ ਹੋ ਰਿਹਾ ਇੱਥੇ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇੱਕ ਸਮੇਂ ਇਕੱਠੇ ਚਾਰ ਕੜਾਹੇ ਚੱਲਦੇ ਆ। ਇੱਕ ਕਿਸਮ ਦੀ ਮਿੱਲ ਦੀ ਪੜਾਈ ਦੇ ਬਰਾਬਰ ਇਹ ਜਗਰੀ ਪ੍ਰੋਡਿਊਸ ਕਰਦਾ ਹੈ। ਵਿਲੱਖਣ ਪਲਾਂਟ ਹੈ ਆਪਣੀ ਕਿਸਮ ਦਾ ਇਹ। ਔਰ ਇਹ ਦੇਖੋ ਗੁੜ, ਔਰ ਗੁੜ ਵੀ ਬਿਲਕੁਲ ਸ਼ੁੱਧ ਅਤੇ ਔਰਗੈਨਿਕ ਤਰੀਕੇ ਨਾਲ ਸਿਰਫ ਮਿੱਠੇ ਸੋਡੇ ਨਾਲ ਪੱਤ ਨਿਖਾਰੀ ਜਾਂਦੀ ਆ। ਤੇ ਗੁੜ ਦਾ ਰੰਗ ਦੇਖੋ, ਇਹ ਦੇਖੋ, ਪੰਦਰਾਂ ਤੋਂ ਲੈ ਕੇ ਵੀਹ ਤੱਕ ਵੀ ਇੱਕ ਦਿਨ ਦੇ ਵਿੱਚ ਕੱਢ ਦਿੰਦੇ ਪੱਤਾ। ਤੇ ਇੰਨੀ ਮਾਤਰਾ ਦੇ ਵਿੱਚ ਗੁੜ ਹੋਣ ਦੇ ਬਾਵਜੂਦ ਧੜਾ ਧੜ ਗੁੜ ਇੱਥੇ ਵਿਕ ਰਿਹਾ। ਇਹ ਦੇਖੋ, ਕੋਈ ਦਸ ਕਿੱਲੋ, ਕੋਈ ਵੀਹ ਕਿੱਲੋ, ਕਿਉਂਕਿ ਬਹੁਤ ਵਧੀਆ ਆ ਕੁਆਲਿਟੀ ਇਹਦੀ। ਤੇ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਸਤਿ ਸ੍ਰੀ ਅਕਾਲ।